ਪਰ ਦੇਖੋ ਜਗਸੀਰ ਜੀ, ਸਮਾਂ ਬਦਲ ਗਿਆ।
ਹਾਂਜੀ।
ਹਾਂ, ਹੁਣ ਇਸ ਵੇਲੇ ਅਸੀਂ ਤਾਂ ਖੇਤਾਂ 'ਚ ਹੀ ਤੁਰੇ ਫਿਰਦੇ ਹਾਂ।
ਹਾਂਜੀ।
ਗੱਲਬਾਤ ਵੀ ਜਿਹੜੀ ਪੇਂਡੂ ਜੀਵਨ ਦੇ ਸੰਦਰਭ ਵਿੱਚ ਹੀ ਆਪਾਂ ਕਰ ਰਹੇ ਹਾਂ।
ਹਾਂਜੀ।
ਤੇ ਜਿਹੜਾ ਸ਼ਹਿਰੀ ਜੀਵਨ ਆ ਗਿਆ, ਸ਼ਹਿਰੀ ਜੀਵਨ ਦੇ ਵਿੱਚ ਜਿੱਦਾਂ ਬਦਲਾਅ ਆ ਗਏ, ਹੁਣ ਇਹ ਗੱਲਾਂ ਤਾਂ ਰਹੀਆਂ ਨੇ ਜਿੱਦਾਂ ਨਰਮੇ ਟਿੰਡੇ ਦੀ ਤੁਸੀਂ ਗੱਲ ਕਰੀ ਹੈ।
ਹਾਂਜੀ, ਹਾਂਜੀ।
ਹੁਣ ਆਮ ਜਿਹੜਾ ਸ਼ਹਿਰੀ ਬੰਦਾ, ਉਹਦਾ ਤਾਂ ਇਹਨਾਂ ਚੀਜ਼ਾਂ ਨਾਲ ਲੈਣ ਦੇਣ ਹੈ ਨਹੀਂ।
ਬਿਲਕੁਲ ਬਿਲਕੁਲ।
ਤੇ ਉਹ ਉਹ ਉਹਦੇ ਜੀਵਨ 'ਚ ਵੀ ਬਦਲਾਅ ਆ ਗਿਆ। ਉਹ ਬਦਲਾਅ ਚੰਗਾ ਆਇਆ, ਠੀਕ ਹੈ।
ਬਿਲਕੁਲ।
ਕੁਝ ਤਾਂ ਬਾਹਰ ਵੀ ਜਾ ਰਹੇ ਨੇ, ਵਿਦੇਸ਼ਾਂ ਵਿੱਚ ਵੀ ਜਾ ਰਹੇ ਨੇ ਹਾਇਰ ਸਟੱਡੀਜ਼ ਲਈ ਜਾਂ ਸੈਟਲ ਹੋਣ ਲਈ ਜਾਂ ਕੁਝ ਵੀ।
ਹਾਂਜੀ।
ਕੀ ਕਹਿੰਦੇ ਹੋ?
ਉਹ ਜਿਵੇਂ ਅ- ਅੱਜ ਵਾਲਾ ਜਿਹੜਾ ਯੂਥ ਆ ਨਾ, ਹਰ ਨਿਆਣੇ ਦੇ ਵਿੱਚ ਮੈਂ ਅ- ਇਸ ਤਰ੍ਹਾਂ ਵੀ ਮੈਂ ਇੱਥੋਂ ਪੜ੍ਹ ਕੇ ਬਾਹਰ ਚਲਾ ਜਾਵਾਂ, ਇਹ ਕੋਈ ਬਹੁਤੀ ਵਧੀਆ ਗੱਲ ਨਹੀਂ ਹੈਗੀ।
ਹੂੰ ਜੀ, ਹੂੰ
ਸਹਾਇਕ ਧੰਦਾ ਤਾਂ ਪਹਿਲਾਂ ਤੋਂ ਲੈ ਕੇ ਆਪਣੇ ਬਜ਼ੁਰਗ ਨੇ ਜਿਹੜੇ ਉਹ ਕਰਦੇ ਆਏ ਨੇ, ਜਿਵੇਂ ਖੇਤੀ ਦੇ ਨਾਲ ਕੋਈ ਦੁੱਧ ਵਗੈਰਾ ਦਾ ਕੰਮ ਕਰਦੇ ਆਏ ਨੇ, ਨਾਲ ਉਹ ਗੱਡੀਆਂ ਗੁੱਡੀਆਂ 'ਤੇ ਕਿਰਾਏ ਭਾੜੇ ਦਾ ਕੰਮ ਕਰਦੇ ਆਏ ਨੇ।
ਜੀ, ਹੂੰ। ਹੂੰ।
ਇੱਥੇ ਵੀ ਆਪਾਂ ਕੰਮ ਹੀ ਕਰਦੇ ਹਾਂ, ਕੋਈ ਡਰਾਈਵਿੰਗ ਦਾ ਕੰਮ ਜਿਵੇਂ ਆਪਾਂ ਕੰਮ ਕਰਦੇ ਹਾਂ, ਇੱਥੇ ਵੀ ਡਰਾਈਵਰੀ ਦਾ ਕੰਮ ਕਰਦੇ ਨੇ ਬਹੁਤ ਬੰਦੇ, ਅਤੇ ਇਵੇਂ ਜਿਵੇਂ ਬਾਹਰ ਵੀ ਟਰੱਕ ਵਗੈਰਾ ਚਲਾਉਂਦੇ ਨੇਗੇ।
ਹੂੰ। ਜੀ, ਹਾਂ, ਜੀ,
ਅਤੇ ਉਹ ਜਦੋਂ ਆਪਾਂ ਆਪਣੀ ਫੈਮਿਲੀ ਤੋਂ ਦੂਰ ਹੋ ਜਾਂਦੇ ਹਾਂ, ਅਤੇ ਉਹ ਇੱਕ ਤਰ੍ਹਾਂ ਨਾਲ ਬਹੁਤਾ ਕੋਈ ਵਧੀਆ ਗੱਲ ਨਹੀਂ ਹੈਗੀ, ਔਖਾ ਹੀ ਗੱਲ ਆ ਉਹ।
ਹਾਂ,
ਅਤੇ ਜਦੋਂ ਨਿਆਣੇ ਬਾਹਰ ਚਲੇ ਗਏ ਆਪਣੇ, ਅਤੇ ਉਹਨੂੰ ਪੱਕੇ ਹੋਣ ਵਾਸਤੇ ਦਸ ਦਸ ਵੀਹ ਵੀਹ ਸਾਲ ਸ ਲੱਗ ਜਾਂਦੇ ਨੇਗੇ।
ਹੂੰ, ਜੀ,
ਅਤੇ ਉਦੋਂ ਬਾਅਦ ਦੇ ਵਿੱਚ ਕੋਈ ਗੱਲਬਾਤ ਹੋ ਜੇ ਘਰਾਂ ਦੇ ਵਿੱਚ, ਅਤੇ ਉਹ ਉਹ ਬੰਦਾ ਇੱਧਰ ਨਹੀਂ ਆ ਸਕਦਾ।
ਹੂੰ,
ਕਈ ਵਾਰੀ ਉਹ ਉਹਦੇ ਮਾਂ ਪਿਓ ਵੀ ਇੱਧਰ ਉਹ ਗੁਜ਼ਰ ਜਾਂਦੇ ਨੇ, ਤਾਂ ਵੀ ਉਹ ਨਾ ਉਹਦੇ ਸੰਸਕਾਰ 'ਤੇ ਆ ਸਕਦੇ ਨੇਗੇ, ਨਾ ਭੋਗ 'ਤੇ ਆ ਸਕਦੇ ਨੇਗੇ।
ਹੂੰ ਹੂੰ।
ਫਿਰ ਇਹੋ ਜਿਹੀ ਜ਼ਿੰਦਗੀ ਦਾ ਫਾਇਦਾ ਵੀ ਕੀ ਆ?
ਯਾਨੀ ਤੁਸੀਂ ਕਹਿੰਦੇ ਹੋ ਵੀ ਇਹ ਘਾਟੇ ਦਾ ਹੀ ਸੌਦਾ ਹੈ, ਕੋਈ ਕੁਛ ਨਹੀਂ ਖੱਟਿਆ।
ਕੋਈ ਬਾਹਲਾ ਜ਼ਿੰਦਗੀ ਦਾ ਜਿਹੜਾ ਮਨੋਰਥ ਆ ਉਹ ਤੋਂ ਤੁਸੀਂ ਦੂਰ ਹੋ। ਜਿਹੜੀ ਜ਼ਿੰਦਗੀ ਆ ਉਹ ਮਨੁੱਖ ਨੂੰ ਉਹ ਇੱਕ ਵਾਰੀ ਮਿਲਣੀ ਆ। ਭਈ ਪ੍ਰਾਪਤ ਮਾਨੁਖ ਦੇਹਰੀਆ ਗੋਬਿੰਦ ਮਿਲਣੇ ਕੇ ਤੇਰੇ ਵਧੀਆ ਵੀ ਜ਼ਿੰਦਗੀ ਆ ਜਿਹੜੀ ਉਹ ਇੱਕ ਵਾਰੀ ਆ, ਵਾਰ-ਵਾਰ ਨਹੀਂ ਮਿਲਣੀ ਤੁਹਾਨੂੰ।
ਹੂੰ ਜੀ, ਜੀ।
ਜੇ ਤੁਸੀਂ ਤੁਹਾਨੂੰ ਜਿਹੜੇ ਮਾਂ ਪਿਓ ਨੇ ਆਪਾਂ ਨੂੰ ਉਹ ਨਿਆਣੇ ਨੂੰ ਕਿੰਨੀ ਮਿਹਨਤ ਨਾਲ ਪਾਲਦੇ ਨੇ, ਛੋਟੇ ਨਿਆਣੇ ਨੂੰ ਲੈ ਕੇ ਫਿਰ ਉਹ ਵੱਡਾ ਕਰਦੇ ਨੇ, ਪੜ੍ਹਾਉਂਦੇ ਨੇ, ਲਾਡ ਪਿਆਰ ਦਿੰਦੇ ਨੇਗੇ।
ਹਾਂ, ਹਾਂ,
ਫਿਰ ਵੱਡਾ ਹੋਇਆ ਨਿਆਣਾ ਬਾਹਰ ਚਲੇ ਜਾਂਦਾ, ਫਿਰ ਇੱਧਰ ਆ ਕੇ ਜਦੋਂ ਬੁਢਾਪੇ ਦੇ ਵਿੱਚ ਮਾਂ ਪਿਓ ਨੂੰ ਲੋੜ ਹੁੰਦੀ ਆ, ਉਦੋਂ ਨਿਆਣਾ ਉੱਥੇ ਬਾਹਰ ਚਲਿਆ ਜਾਂਦਾ ਗਾ, ਫਿਰ ਇਹ ਉਹ ਉਹ ਸੰਸਕਾਰ 'ਤੇ ਭੋਗ 'ਤੇ ਵੀ ਨਹੀਂ ਆਉਂਦਾ ਹੈਗਾ।
ਜੀ, ਹਾਂ, ਉਹ ਅਵੇਲੇਬਲ ਨਹੀਂ ਹੈ। ਮਤਲਬ ਤੁਹਾਡੇ ਕਹਿਣ ਦਾ ਜਦੋਂ ਮਾਂ-ਬਾਪ ਨੂੰ ਉਹਦੀ ਲੋੜ ਹੈ, ਜਦੋਂ ਬੱਚੇ ਨੂੰ ਲੋੜ ਸੀ ਤਾਂ ਮਾਂ-ਬਾਪ ਨੇ ਸਾਰੀ ਤਨਦੇਹੀ ਨਾਲ ਉਹਦੇ 'ਤੇ ਸਮਾਂ ਵੀ ਦਿੱਤਾ ਅਤੇ ਉਹਦੀ ਖਾਤਰ ਕੀਤੀ, ਉਹਦੀ ਜਿਹੜੀ ਹੈ ਪਰਵਰਿਸ਼ ਕੀਤੀ, ਅਤੇ ਜਦੋਂ ਵਾਪਸੀ ਦਾ ਟਾਈਮ ਸੀਗਾ ਉਹ ਅਵੇਲੇਬਲ ਨਹੀਂ ਹੈ ਬੱਚਾ।
ਹਾਂ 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 ਉਹ ਉਦੋਂ ਉਹ ਅਵੇਲੇਬਲ ਨਹੀਂ ਹੈ, ਬੱਚਾ ਕੋਲੇ ਨਹੀਂ ਹੈਗਾ, ਅਤੇ ਉਹ ਉਹ ਕੋਈ ਜਾਣੀ ਬਾਹਲੀ ਵਧੀਆ ਗੱਲ ਨਹੀਂ ਹੈ।
ਇੱਕ ਹੋਰ ਵੀ ਆਜੋ ਤੁਰਦੇ ਤੁਰਦੇ ਗੱਲ ਕਰਦੇ ਹਾਂ।
ਜੇ ਜੇ ਮੰਨ ਲਓ ਮਿਹਨਤ ਕਰਦਾ ਕਰਦਾ ਬੰਦਾ ਉੱਧਰ ਸੈੱਟ ਵੀ ਹੋ ਗਿਆ, ਤਾਂ ਉਹਦੀ ਜਿਹੜੀ ਦੂਜੀ ਤੀਜੀ ਪੀੜ੍ਹੀ ਆ ਉਹ ਆਪਣੇ ਕਲਚਰ ਨਾਲੋਂ ਟੁੱਟ ਜੂਗੀ, ਅਤੇ ਉਹ ਫਿਰ ਆਪਣਾ ਜਦੋਂ ਸੱਭਿਆਚਾਰ ਤਾਂ ਰਿਹਾ ਨਹੀਂ ਗਾ, ਅਤੇ ਫਿਰ ਉਹਦਾ ਵੀ ਕੋਈ ਬਹੁਤੀ ਫਾਇਦੇ ਵਾਲੀ ਗੱਲ ਨਹੀਂ ਹੈਗੀ ਉਹ।
ਹੂੰ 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 ਜਿਹੜੀਆਂ ਮੋਹ ਦੀਆਂ ਤੰਦਾਂ ਨੇ ਜਗਸੀਰ ਜੀ, ਉਹ ਵੀ ਕੱਚੀਆਂ ਰਹਿ ਗਈਆਂ, ਪੱਕੀਆਂ ਹੀ ਨਹੀਂ।
ਹਾਂਜੀ ਹਾਂਜੀ।
ਉਹ ਉਹ ਜੇ ਤੁਸੀਂ ਦਸ ਸਾਲ ਪੰਦਰਾਂ ਸਾਲ ਆਪਣੇ ਮਾਂ-ਬਾਪ ਤੋਂ ਹੀ ਵੱਖਰੇ ਹੋ ਗਏ, ਮੰਨ ਲਓ ਇੱਕ ਪੱਚੀ ਸਾਲ ਦਾ ਬੱਚਾ, ਹਾਂਜੀ, ਉਹ ਆਪਣੇ ਮਾਂ-ਬਾਪ ਤੋਂ ਪੰਦਰਾਂ ਸਾਲ ਲਈ ਦੂਰ ਹੋ ਗਿਆ, ਪੱਚੀ ਅਤੇ ਪੰਦਰਾਂ ਚਾਲੀ ਹੋ ਗਏ।
ਹਾਂ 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 ਚਾਲੀ ਹੋ ਗਏ, ਹਾਂ ਬਿਲਕੁਲ।
ਉਹ ਉਹ ਮੋਹ ਤਾਂ ਉੱਥੇ ਹੋਏਗਾ ਨਾ ਜਿੱਥੇ ਨੇੜਤਾ ਹੋਏਗੀ, ਜਿੱਥੇ ਸੰਪਰਕ ਹੋਏਗਾ।
ਹਾਂ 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 ਪਹਿਲਾਂ ਪਹਿਲਾਂ ਜ- ਜਦੋਂ ਬੰਦਾ ਪਹਿਲਾਂ ਪਹਿਲਾਂ ਜਾਂਦਾ, ਫਿਰ ਉਹ ਦੋ ਚਾਰ ਸਾਲ ਪੰਜ ਸਾਲ ਬਾਅਦ ਗੇੜਾ ਮਾਰ ਲੈਂਦਾ, ਫਿਰ ਉਹ ਦਸ ਸਾਲ ਬਾਅਦ ਗੇੜਾ ਲੱਗਦਾ, ਫਿਰ ਉਹਦਾ ਗੇੜਾ ਪਤਾ ਨਹੀਂ ਵੀਹ ਸਾਲਾਂ ਬਾਅਦ ਹੀ ਲੱਗੇ।
ਕਹਿੰਦੇ ਨੇ ਵੀ ਹੂੰ ਹੂੰ ਹੂੰ
ਫਿਰ ਜਿਹੜੀ ਦੂਜੀ ਤੀਜੀ ਪੀੜ੍ਹੀ ਆ, ਉਹ ਤਾਂ ਉਧਰਲੇ ਕਲਚਰ ਦੇ ਵਿੱਚ ਢਲ ਜਾਂਦੀ ਆ, ਫਿਰ ਉਹਨਾਂ ਦਾ ਇੱਧਰੋਂ ਬਿਲਕੁਲ ਕਨੈਕਸ਼ਨ ਹੀ ਟੁੱਟ ਜਾਂਦਾ ਜਮਾਂ।
ਫਿਰ ਉਹ ਉਹ ਮਤਲਬ ਕਿ ਜ਼ਿੰਦਗੀ ਦਾ ਅਸਲੀ ਨਜ਼ਾਰਾ ਖਤਮ ਹੋ ਗਿਆ, ਤੁਹਾਡਾ ਕਨੈਕਸ਼ਨ ਟੁੱਟ ਗਿਆ ਆਪਣੇ ਪੇਰੈਂਟਸ ਨਾਲ, ਆਪਣੇ ਪਿੰਡ ਨਾਲ।
ਹਾਂ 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 ਫਿਰ ਉਹਦੀ ਜੜ ਆ ਜਿਹੜੀ ਉਧਰ ਲੱਗ ਗਈ ਬਸ ਉਹ।
ਇਹ ਠੀਕ ਨਹੀਂ ਹੈ ਤੁਸੀਂ ਕਹਿੰਦੇ ਹੋ।
ਹਾਂ, ਨਹੀਂ ਨਹੀਂ, ਇਹ ਇਹ ਕੋਈ ਬਾਹਲੀ ਵਧੀਆ ਗੱਲ ਨਹੀਂ ਹੈ। ਜੇ ਤੁਸੀਂ ਚਾਹੁੰਦੇ ਹੋ ਤਾਂ ਆਪਣੇ ਮਾਂ ਪਿਓ ਦੇ ਨਾਲ ਜੁੜ ਕੇ ਰਹੋ, ਆਪਣੇ ਮਾਂ ਪਿਓ ਦੀਆਂ ਭਾਵਨਾਵਾਂ ਨੂੰ ਸਮਝੋ, ਉਹਨਾਂ ਦੀ ਚੰਗੀ ਤਰ੍ਹਾਂ ਨਾਲ ਸੇਵਾ ਕਰੋ, ਉਹਨਾਂ ਦੀ ਇਕੱਲੀ ਇਕੱਲੀ ਗੱਲ ਸੁਣੋ। ਜਿਵੇਂ ਤੁਸੀਂ ਮੈਂ ਤੁਹਾਡੇ Balle Balle Films ਚੈਨਲ 'ਤੇ ਦੇਖਿਆ, ਤੁਸੀਂ ਬਜ਼ੁਰਗਾਂ ਦੀਆਂ ਗੱਲਾਂ ਬਾਤਾਂ ਦੇਖਦੇ ਹੋ।
ਹਾਂ
ਇੱਕ ਉਹਦੇ ਵਿੱਚ ਮਾਈ ਦੇਖਦੀ ਦੱਸਦੀ ਆ ਵੀ ਵੀ ਮੈਂ ਕਿਸੇ ਨਾਲ ਗੱਲਬਾਤ ਨਹੀਂ ਕਰੀ ਹੈਗੀ ਨਾ, ਉਹ ਲੱਗਦਾ ਵੀ ਐਂ ਆ ਵੀ ਪਹਿਲਾਂ ਪਹਿਲਾਂ ਉਹਨੂੰ ਕੋਈ ਗੱਲਬਾਤ ਨਹੀਂ ਕਰਨੀ ਆਉਂਦੀ, ਪਰ ਜਦੋਂ ਉਹ ਤੁਰ ਪੈਂਦੀ ਹੈ ਬਹੁਤ ਵਧੀਆ ਵਧੀਆ ਪੁਰਾਣੀਆਂ ਆਪਣੀਆਂ ਗੱਲਾਂ ਬਾਤਾਂ ਸੁਣਾਉਂਦੀ ਆ।
ਹਾਂ,
ਪੁਰਾਣੇ ਉਹ ਵਿਆਹ ਵੇਲੇ ਵੀ ਉਹਦੇ ਕਿਹੜਾ ਸੂਟ ਪਾਇਆ ਵਾ ਸੀਗਾ, ਕਿਹੜੀ ਗੱਲਬਾਤ ਸੀ, ਉਹ ਆਪਾਂ ਨੂੰ ਸਾਰੀਆਂ ਗੱਲਾਂ ਬਾਤਾਂ ਉਹ ਦੱਸ ਦਿੰਦੀ ਆ।
ਮਤਲਬ ਜੇ ਅਸੀਂ ਗੱਲਾਂ ਕਰਦੇ ਹਾਂ ਤਾਂ, ਜੇ ਨਾ ਕਰੀਏ ਗੱਲਾਂ ਤਾਂ ਫਿਰ ਉਹ ਦਬੀਆਂ ਰਹਿ ਜਾਣਗੀਆਂ, ਹਨਾ।
ਹਾਂ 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 ਦਬੀਆਂ ਰਹਿ ਜਾਣਗੀਆਂ ਬਿਲਕੁਲ। ਹਾਂ
ਸਾਨੂੰ ਮਤਲਬ ਬਜ਼ੁਰਗਾਂ ਕੋਲ ਬਹਿਣਾ ਚਾਹੀਦਾ, ਇਹ ਸੁਨੇਹਾ ਹੈ। ਅਸੀਂ ਵੀ ਇਹੀ ਕੋਸ਼ਿਸ਼ ਕਰਦੇ ਹਾਂ ਵੀ ਵੱਧੋ ਵੱਧ ਸਮਾਂ ਜਿਹੜਾ ਸਾਨੂੰ ਆਪਣੇ ਦਾਦੀ ਨਾਲ, ਆਪਣੇ ਮਾਂ ਨਾਲ, ਬਜ਼ੁਰਗਾਂ ਨਾਲ ਗੱਲਾਂ ਕਰੀਏ ਅਸੀਂ ਜ਼ਰੂਰ।
ਹਾਂ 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 ਗੱਲਬਾਤ ਕਰੀਏ।
ਸਿਰਫ ਇਹ ਨਹੀਂ ਵੀ ਉਹ ਉਹ ਬੈਠੇ ਨੇ, ਕਮਰਾ ਬਦਲਤਾ, ਚਾਦਰ ਬਦਲਤੀ, ਇੰਨਾ ਨਹੀਂ, ਉਹਨਾਂ ਨਾਲ ਉਹ ਪੁਰਾਣੀਆਂ ਗੱਲਾਂ ਕਰੀਏ। ਜਿੱਦਾਂ ਤੁਸੀਂ ਉਹ ਜ਼ਿਕਰ ਕਰ ਰਹੇ ਹੋ, ਇਹ ਬੇਬੇ ਜਿਹੜੀ ਹੈ ਨਾ ਜੀ, ਇਹ ਪ੍ਰੀਤਮ ਕੌਰ ਹੈ, ਇਹ ਬੇਬੇ ਪ੍ਰੀਤਮ ਕੌਰ ਹੈ, ਔਰ ਇਹਨਾਂ ਦੀ ਇਹਨਾਂ ਨੂੰ ਮੈਂ ਪੁੱਛਿਆ ਸੀ ਵਿਆਹ ਦਾ ਸੂਟ ਕਿਹੜਾ ਪਾਇਆ ਸੀਗਾ, ਅਤੇ ਉਹਨਾਂ ਦਾ ਜਿਹੜਾ ਬੱਚਾ ਸੀਗਾ ਉਹ ਉਹ ਕਹਿੰਦਾ ਸੀਗਾ ਜੀ ਇਹ ਗੱਲਾਂ ਨਹੀਂ ਕਰਦੇ।
ਹਾਂ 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 ਬਿਲਕੁਲ। ਹਾਂ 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 ਅੱਛਾ, ਪ੍ਰੀਤਮ ਕੌਰ ਨਾਮ ਸੀ। ਹਾਂ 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 ਅੱਛਾ ਅੱਛਾ। ਹਾਂ ਹਾਂ ਹਾਂ
ਜਦੋਂ ਇੰਟਰਵਿਊ ਸ਼ੁਰੂ ਹੋਣ ਲੱਗੀ ਸੀ ਨਾ ਜੀ, ਕਹਿੰਦੇ ਇਹ ਤਾਂ ਬੋਲਦੇ ਨਹੀਂ ਹੈਗੇ, ਅਤੇ ਵੀ ਤੁਸੀਂ ਵੀ ਉਹਦਾ ਕਹਿਣ ਦਾ ਭਾਵ ਸੀ ਵੀ ਰਹਿਣ ਦਿਓ, ਇੰਟਰਵਿਊ ਕਰਨ ਦਾ ਕੋਈ ਫਾਇਦਾ ਨਹੀਂ ਹੈ।
ਬੋਲਦੇ। ਹਾਂ ਹਾਂ
ਉਹ ਮੈਂ ਕਿਹਾ ਬੋਲਣਗੇ ਯਾਰ, ਅਸੀਂ ਉਂਝ ਸੁਣਦਾ।
ਹਾਂ ਹਾਂ ਹਾਂ
ਕਹਿੰਦੇ ਹਾਂ ਇਹ ਤਾਂ ਸੁਣਦਾ ਉਹਨਾਂ ਨੂੰ। ਅਤੇ ਉਹ ਮਤਲਬ ਜਾਣੀ ਉਹ ਗੱਲਾਂ ਕਰਦੇ ਨਹੀਂ ਸੀ।
ਹਾਂ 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 ਹਾਂ
ਫਿਰ ਜਦੋਂ ਸਾਡਾ ਵੀਡੀਓ ਬਣਿਆ ਫਿਰ ਉਹ ਬੜੇ ਹੈਰਾਨ ਹੋਏ ਵੀ ਇਹ ਤਾਂ ਇਹਨੇ ਤਾਂ ਸਾਰੀ ਆਪਣੇ ਵਿਆਹ ਦੀ ਕਹਾਣੀ ਸੁਣਾਤੀ।
ਹਾਂ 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 ਵੇਖੋ ਉਹਨੇ ਕਿੰਨੀਆਂ ਗੱਲਾਂ ਬਾਤਾਂ ਸੁਣਾਤੀਆਂ।
ਤਾਂ ਮਤਲਬ ਸਾਨੂੰ ਅਵੇਲੇਬਲ ਹੋਵਾਂਗੇ ਤਾਂ ਗੱਲਾਂ ਕਰਾਂਗੇ, ਜੇ ਵਿਦੇਸ਼ 'ਚ ਜਾ ਕੇ ਬਹਿ ਗਏ ਤਾਂ ਉਹਨੇ ਕੀ ਗੱਲਾਂ ਕਰਨੀਆਂ।
ਜਿਹੜੇ ਪੁਰਾਣੇ ਬਜ਼ੁਰਗ ਨੇ ਉਹ ਗੱਲਾਂ ਬਾਤਾਂ ਦਾ ਭੰਡਾਰ ਨੇ, ਆਪਾਂ ਉਹਨਾਂ ਤੋਂ ਚੰਗੀ ਤੋਂ ਚੰਗੀ ਸਿੱਖਿਆ ਜਿਹੜੀ ਉਹ ਲੈ ਸਕਦੇ ਹਾਂ। ਉਹ ਤਾਂ ਮਿਲਣੀ ਆ ਜੇ ਆਪਾਂ ਉਹਨਾਂ ਨਾਲ ਗੱਲਬਾਤ ਵਾਸਤੇ ਸਮਾਂ ਕੱਢਾਂਗੇ।
ਹੂੰ ਇੱਕ ਇਹ ਵੀ ਗੱਲ ਹੈ ਜਗਸੀਰ ਜੀ ਵੀ ਸਾਡਾ ਫਰਜ਼ ਵੀ ਤਾਂ ਹੈ, ਜੇ ਸਾਡੀ ਮਾਂ ਨੇ ਸਾਨੂੰ ਪਾਲਿਆ ਛੋਟੇ ਹੁੰਦੇ ਨੂੰ, ਤਾਂ ਇਹ ਸਾਡੀ ਵੀ ਤਾਂ ਡਿਊਟੀ ਹੈ ਕਿ ਅਸੀਂ ਜਿਹੜਾ ਉਹਦਾ ਸਾਥ ਨਿਭਾਉਣਾ ਹੈ, ਉਹਦੇ ਨਾਲ ਸਮਾਂ ਬਤੀਤ ਕਰਨਾ ਹੈ।
ਬਿਲਕੁਲ। ਹੂੰ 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 ਡਿਊਟੀ ਹੈਗੀ। ਹਾਂ ਬਿਲਕੁਲ ਬਿਲਕੁਲ।
ਇਹ ਨਹੀਂ ਵੀ ਉਹਨੇ ਸਾਨੂੰ ਉੱਡਣ ਜੋਗਾ ਕਰਤਾ ਅਤੇ ਅਸੀਂ ਉਡਾਰੀਆਂ ਮਾਰ ਕੇ ਕਿਸੇ ਹੋਰ ਪਾਸੇ ਲੰਘ ਗਏ।
ਹਾਂ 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 ਉਹ ਕ- ਕੰਮ ਆ ਜਿਹੜਾ ਉਹ ਆਪਾਂ ਇੱਥੇ ਵੀ ਤਾਂ ਕਰਦੇ ਹੀ ਆ।
ਇਹ ਤਾਂ ਕੋਈ ਹਾਂ ਉੱਥੇ ਵੀ ਕਰਦੇ ਹਾਂ, ਉੱਥੇ ਕਿਹੜਾ ਜਾ ਕੇ।
ਹਾਂ, ਉੱਥੇ ਬਾਹਰ ਜਾ ਕੇ ਵੀ ਤਾਂ ਆਪਾਂ ਨੂੰ ਬਾਹਲੀ ਮਿਹਨਤ ਕਰਨੀ ਪੈਂਦੀ ਆ। ਬਾਹਰ ਤਾਂ ਚਮਚੇ ਤੋਂ ਲੈ ਕੇ ਕੌਲੀ ਗਲਾਸ ਤੋਂ ਲੈ ਕੇ ਘਰ ਤੋਂ ਲੈ ਕੇ ਹਰ ਚੀਜ਼ ਤੁਹਾਨੂੰ ਬੜੀ ਮਿਹਨਤ ਨਾਲ ਬਣਾਉਣੀ ਪੈਣੀ ਆ, ਅਤੇ ਇੱਥੇ ਤੁਹਾਡੇ ਕੋਲੇ ਸਾਰਾ ਬਣਿਆ ਬਣਾਇਆ।
ਅੱਛਾ।
ਜੇ ਤੁਸੀਂ ਇੱਥੇ ਹੀ ਰਹੋ ਅਤੇ ਇੱਥੇ ਹੀ ਆਪਦਾ ਚਾਹੇ ਛੋਟਾ ਮੋਟਾ ਹੀ ਕੰਮ ਕਰੀ ਜਾਵੋ ਤਾਂ ਉਹ ਵਧੀਆ ਗੱਲ ਆ।
ਹੂੰ
ਹੈ ਤਾਂ ਬੰਦੇ ਨੇ ਜ਼ਿੰਦਗੀ ਲੰਘਾਉਣੀ ਆ, ਖਾਣੀਆਂ ਤਾਂ ਉਹੀ ਦੋ ਰੋਟੀਆਂ ਨੇ।
ਹਾਂ ਹਾਂ, ਅਸਲ ਗੱਲ ਤਾਂ ਆਹ ਹੈ ਵੀ ਖਾਣੀਆਂ ਤਾਂ ਦੋ ਰੋਟੀਆਂ ਨੇ ਹੈਂ।
ਹਾਂ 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 ਹਾਂ
ਜੇ ਤੁਸੀਂ ਆਪਣੀ ਮਿੱਟੀ, ਆਪਣਾ ਵਤਨ, ਆਪਣਾ ਸ਼ਹਿਰ, ਪਿੰਡ, ਕਸਬਾ, ਆਪਣੇ ਰਿਸ਼ਤੇਦਾਰ, ਆਪਣੀ ਹਵਾ, ਆਪਣੀ ਪਾਣੀ, ਜੇ ਇਹਦੇ 'ਚ ਪ੍ਰਫੁੱਲਤ ਨਹੀਂ ਹੋ ਸਕੇ ਤਾਂ ਤੁਸੀਂ ਬਾਹਰ ਜਾ ਕੇ ਦੂਜਾ ਜਿੱਥੇ ਬੇਗਾਨੀ ਮਿੱਟੀ ਹੈ, ਬਗਾਨੀ ਹਵਾ ਹੈ, ਬਗਾਨਾ ਸ਼ਹਿਰ ਹੈ, ਬਗਾਨੇ ਲੋਕ ਨੇ, ਉੱਥੇ ਕਿਵੇਂ ਪ੍ਰਫੁੱਲਤ ਹੋ ਜਾਂਗੇ?
ਹਾਂ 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 ਹੂੰ ਪ੍ਰਫੁੱਲਤ ਹੋ ਜਾਣਗੇ ਜੀ।
ਸੰਭਾਵਨਾ ਘੱਟ ਨਹੀਂ ਜਾਂਦੀ?
ਘੱਟ ਜਾਂਦੇ ਸੀ।
ਹੈ।
ਇਹ ਜਿਹੜੀ ਤੁਸੀਂ ਗੱਲ ਕਰੀ ਹੈ ਨਾ, ਇਹ ਵਰਕ ਕਲਚਰ ਕਹਿ ਲਓ, ਮਿਹਨਤ ਕਹਿ ਲਓ, ਆਪਣੇ ਗੁਰੂਆਂ ਨੇ ਵੀ ਦੱਸਿਆ ਵੀ ਕਿਰਤ ਆ ਜਿਹੜੀ ਇਹ ਹਰ ਬੰਦੇ ਵਾਸਤੇ ਜ਼ਰੂਰੀ ਆ।
ਹੂੰ
ਹਰ ਨਿਆਣੇ ਸਿਆਣੇ ਨੂੰ ਕੰਮ ਕਰਨਾ ਚਾਹੀਦਾ। ਜਿਵੇਂ ਪਹਿਲਾਂ ਦੱਸਿਆ, ਪਹਿਲਾਂ ਬਜ਼ੁਰਗ ਵੀ ਕੰਮ ਕਰਦੇ ਸੀਗੇ, ਨਿਆਣੇ ਵੀ ਕੰਮ ਕਰਦੇ ਸੀਗੇ। ਜੇ ਕਹਿ ਲਓ ਵੀ ਜਿਵੇਂ ਗੁਰੂਆਂ ਨੇ ਅੰਮ੍ਰਿਤਸਰ ਸ਼ਹਿਰ ਵਸਾਇਆ, ਉੱਥੇ ਉਹਨਾਂ ਨੇ ਬਵੰਜਾ ਕਿੱਤਿਆਂ ਦੇ ਲੋਕ ਵਸਾਏ।
ਹਾਂ।
ਐਂ ਕਹਿ ਲਓ ਵੀ ਉਹਨਾਂ ਨੇ ਉੱਥੇ ਬਵੰਜਾ ਫੈਕਟਰੀਆਂ ਲਾਤੀਆਂ ਕਿਸੇ ਵੇਲੇ, ਅਤੇ ਹਰ ਤਰ੍ਹਾਂ ਦੇ ਕਿੱਤਾਕਾਰੀ ਲੋਕ ਉੱਥੇ ਵਸੇ।
ਹਾਂ ਹਾਂ ਹੂੰ
ਉਹ ਉਹਨਾਂ ਨੇ ਲੋਕਾਂ ਨੂੰ ਕੰਮ ਦੇ ਵਿੱਚ ਢਾਲਿਆ।
ਹੂੰ
ਕੰਮ ਵਾਲੇ ਬੰਦੇ ਦੀ ਜਿਹੜੀ ਲਾਈਫ ਦਾ ਨਜ਼ਾਰਾ ਉਹ ਇੱਕ ਤਰ੍ਹਾਂ ਨਾਲ ਹੋਰ ਆ।
ਹੂੰ
ਜੇ ਤੁਸੀਂ ਕੋਈ ਵੀ ਕੰਮ, ਕੋਈ ਵੀ ਛੋਟਾ ਵੱਡਾ ਨਹੀਂ ਹੈਗਾ, ਚਾਹੇ ਕੋਈ ਜੁੱਤੀਆਂ ਗੰਢਦਾ, ਚਾਹੇ ਕੋਈ ਹੋਰ ਕੰਮ ਕਰਦਾ ਕੋਈ, ਅਤੇ ਉਹ ਉਹ ਕੰਮ ਦਾ ਜਿਹੜਾ ਨਜ਼ਾਰਾ ਉਹ ਅਲੱਗ ਆ।
ਹੂੰ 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 ਵਰਕ is worship ਐਵੇਂ ਨਹੀਂ ਕਿਹਾ ਗਿਆ, ਕੰਮ ਹੀ ਪੂਜਾ ਹੈ।
ਹਾਂ, ਕੰਮ ਹੀ ਪੂਜਾ।
ਔਰ ਕਿਰਤੀ ਵਿੱਚ ਰੱਬ ਵਸਦਾ ਹੈ ਨਾ, ਜਿੱਦਾਂ ਹੁਣ ਆਪਾਂ ਦੇਖ ਰਹੇ ਹਾਂ ਖੇਤ ਹੈ ਸਾਡੇ ਆਲੇ ਦੁਆਲੇ, ਹੈ ਨਾ ਜੀ, ਔਰ ਇਹਦੇ ਵਿੱਚ ਮਿਹਨਤ ਹੋਈ ਹੋਈ ਹੈ, ਤਾਂ ਕਿਸਾਨ ਦਾ ਪਸੀਨਾ ਪਿਆ ਹੋਇਆ, ਤਾਂ ਮਿਹਨਤ ਹੀ ਜਿਹੜੀ ਹੈ ਉਹ ਸਾਡਾ ਧਰਮ ਹੈ।
ਹਾਂ, ਬਿਲਕੁਲ ਬਿਲਕੁਲ। ਹਾਂ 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 ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹਾਂ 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 ਹਾਂ।